ਹਾਂਜੀ ਦੋਸਤੋ, ਆਹ ਖਬਰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਹਾਨੂੰ ਦੱਸ ਦਈਏ ਕਿ ਇੱਕ ਕੁੜੀ ਜੋ ਕਿ ਬ੍ਰਾਹ ਪਾ ਕੇ, ਛੋਟੇ ਕੱਪੜੇ ਪਾ ਕੇ ਸੜਕਾਂ ਦੇ ਉੱਪਰ ਘੁੰਮ ਰਹੀ ਹੁੰਦੀ ਹੈ ਤੇ ਰੀਲਸ ਬਣਾ ਰਹੀ ਹੁੰਦੀ ਹੈ ਤੇ ਲੋਕਾਂ ਦੇ ਵਿੱਚ ਨੈਗੇਟਿਵਿਟੀ ਫੈਲਾ ਰਹੀ ਹੁੰਦੀ ਹੈ। ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਇਹ ਜੋ ਵੀਡੀਓ ਹੈ, ਇਹ ਇੰਦੌਰ ਦੇ ਇੱਕ ਕੁੜੀ ਵੱਲੋਂ ਬਣਾਈ ਜਾਂਦੀ ਹੈ। ਤੁਹਾਨੂੰ ਇਹ ਦੱਸ ਦਈਏ ਕਿ ਇਹ ਕੁੜੀ ਰੀਲਸ ਬਣਾ ਰਹੀ ਹੁੰਦੀ ਹੈ ਸੜਕਾਂ ਦੇ ਉੱਪਰ ਤੇ ਲੋਕਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਤੂੰ ਇਹ ਇੰਨੇ ਛੋਟੇ ਕੱਪੜੇ ਪਾ ਕੇ ਵੀਡੀਓਜ਼ ਨਾ ਬਣਾ ਤੇ ਲੋਕਾਂ 'ਚ ਨੈਗੇਟਿਵਿਟੀ ਨਾ ਫੈਲਾ। ਉਸ ਤੋਂ ਬਾਅਦ ਇਹ ਕੁੜੀ ਆਪਣੇ ਘਰ ਚਲੀ ਜਾਂਦੀ ਹੈ ਤੇ ਇਸ ਕੁੜੀ ਵੱਲੋਂ ਲਾਈਵ ਆ ਕੇ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਕਿਰਪਾ ਕਰਕੇ ਮੈਨੂੰ ਸਲਾਹਾਂ ਨਾ ਦਿਓ, ਜੇਕਰ ਤੁਹਾਡੇ ਰਿਸ਼ਤੇਦਾਰ ਨੂੰ ਜਾਂ ਤੁਹਾਨੂੰ ਮੇਰੇ ਤੋਂ ਕੋਈ ਪ੍ਰੋਬਲਮ ਹੈ ਤੇ ਮੇਰੇ ਨਾਲ ਬਹਿ ਕੇ ਗੱਲ ਨਿਬੇੜ ਲਵੋ, ਕਿ ਮੈਂ ਤਾਂ ਫੇਮਸ ਹੋਣਾ ਚਾਹੁੰਦੀ ਹਾਂ ਤੇ ਮੈਂ ਇੱਦਾਂ ਹੀ ਕਰਦੀ ਰਹਾਂਗੀ। ਬਸ ਉਸੇ ਨੂੰ ਲੈ ਕੇ ਚੱਲਦਿਆਂ ਇਸ ਕੁੜੀ ਉੱਪਰ 10 ਪਰਚੇ ਪੈ ਚੁੱਕੇ ਹਨ। ਬਸ ਉਸ ਤੋਂ ਬਾਅਦ ਇਸ ਕੁੜੀ ਵੱਲੋਂ ਜੋ ਕਿ ਸੋਸ਼ਲ ਮੀਡੀਆ ਉੱਪਰ ਆ ਕੇ ਬਾਅਦ ਵਿੱਚ ਮਾਫੀ ਵੀ ਮੰਗੀ ਗਈ ਹੈ ਤੇ ਲੋਕਾਂ ਨੇ ਕਿਹਾ ਹੈ ਕਿ ਤੂੰ ਇੰਨੇ ਛੋਟੇ ਕੱਪੜੇ ਪਾ ਕੇ ਨਹੀਂ ਸੀ ਵੀਡੀਓ ਬਣਾਉਣੀ, ਤੇ ਇਸ ਕੁੜੀ ਵੱਲੋਂ ਬਾਅਦ 'ਚੋਂ ਆਪਣੀ ਗਲਤੀ ਦੀ ਅਹਿਸਾਸ ਵੀ ਕੀਤਾ ਗਿਆ ਹੈ ਤੇ ਇਸ ਕੁੜੀ ਵੱਲੋਂ ਕਿਹਾ ਗਿਆ ਹੈ ਕਿ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਇਹੋ ਜਿਹੀ ਵੀਡੀਓਜ਼ ਨਹੀਂ ਬਣਾਉਂਦੀ। ਬਾਕੀ ਤੁਸੀਂ ਇਸ ਕੁੜੀ ਬਾਰੇ, ਇਹਨਾਂ ਰੀਲਾਂ ਦੇ ਵਾਲੀਆਂ ਕੁੜੀਆਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।